ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਆਪਾਂ ਇੱਕ ਪੋਸਟ ਪਾਈ ਸੀ ਕਿ ਜਿਸ ਵੀ ਕਿਸੇ ਭੈਣ ਜਾਂ ਭਾਈ ਨੂੰ ਹੜ੍ਹ ਵਿੱਚ ਘਰਾਂ ਦੇ ਰਿਗਾਰਡਿੰਗ ਹੈਲਪ ਚਾਹੀਦੀ ਹੈ ਤਾਂ ਸਾਨੂੰ ਕੰਟੈਕਟ ਕਰ ਸਕਦਾ ਹੈ। ਅਸੀਂ ਫ੍ਰੀ ਵਿੱਚ ਬੇਘਰ ਹੋਏ ਲੋਕਾਂ ਦੀ ਸੇਵਾ ਕਰਾਂਗੇ।
ਇਹਨੂੰ ਪੁੱਛ। ਇੱਕ ਮੀਂਹ ਨੇ ਬਹੁਤ ਜ਼ੋਰ ਪਾਇਆ ਰਾਤ, ਸਾਰੀ ਰਾਤ ਇਦਾਂ ਹੀ ਚੱਲੀ ਜਾਂਦਾ। ਉਹਦਾ ਵਿਚਾਰ ਦਾ ਉਦੋਂ ਮਕਾਨ ਆਪਣਾ ਹੀ ਉਹ ਰੋਈ ਜਾਂਦਾ ਹੈਗਾ। ਮੈਂ ਕਿਹਾ ਕੋਈ ਰੋਡ ਆ, ਤੇਰੇ ਕੋਲ ਤੜਕੇ ਪਹੁੰਚੇ ਨੂੰ ਰਾਤ ਪਈ
ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ। ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ, ਪੁੱਤਾਂ ਦੀਆਂ ਲਾਸ਼ਾਂ ਬਾਪੂ।
ਉਸ ਤੋਂ ਬਾਅਦ ਸਾਨੂੰ ਕਿਸੇ ਜਸਵੀਰ ਵੀਰ ਨੇ ਪਿੰਡ ਬੀਰ ਪਿੰਡ ਨਕੋਦਰ ਜ਼ਿਲ੍ਹਾ ਜਲੰਧਰ ਤੋਂ ਸੰਪਰਕ ਕੀਤਾ, ਜਿਸ ਦੇ ਘਰ ਜਾ ਕੇ ਅਸੀਂ ਪੂਰੇ ਮਕਾਨ ਦਾ ਜਾਇਜ਼ਾ ਲਿਆ ਤੇ ਛੱਤ ਡਿੱਗਣ ਤੋਂ ਬਚਾਉਣ ਲਈ ਕੰਮ ਸ਼ੁਰੂ ਕੀਤਾ। ਇਸ ਵੀਰ ਦੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ।
ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲ ਬਚਾਈ ਰੱਖੀ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਹੋ ਖੇਡ ਕੇ ਚਲਾਕੀਆਂ, ਹੋ ਖੇਡ ਕੇ ਚਲਾਕੀਆਂ ਜੋ ਵੈਰ ਰਹਿਣ ਖੱਟਦੇ, ਹਰ ਵੇਲੇ ਬਿਨਾਂ ਗੱਲੋਂ ਅੱਗ ਲਾਈ ਰੱਖਦੇ। ਹੋ ਬਾਹਰ ਆਉਣ ਚਿਹਰੇ ਲੱਖੇ ਦੋਗਲੇ ਨਕਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਰੰਗਲੇ ਪੰਜਾਬ ਤੋਂ, ਰੰਗਲੇ ਪੰਜਾਬ ਤੋਂ।
ਬਾਰਿਸ਼ ਲਗਾਤਾਰ ਹੋਣ ਕਰਕੇ ਚਾਰੋਂ ਪਾਸੇ ਪਾਣੀ ਹੀ ਪਾਣੀ ਸੀ। ਇਸ ਵੀਰ ਨੇ ਫੇਸਬੁੱਕ ਤੋਂ ਨੰਬਰ ਚੱਕ ਕੇ ਸਾਨੂੰ ਕੰਟੈਕਟ ਕੀਤਾ ਤੇ ਆਪਣਾ ਦੁੱਖ ਸੁਣਾਇਆ।
ਰੱਬਾ ਆਉਂਦਾ ਰਹੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ। ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ, ਪੁੱਤਾਂ ਦੀਆਂ ਲਾਸ਼ਾਂ ਬਾਪੂ ਮੋਢਿਆਂ ਤੇ ਢੋਣ ਨਾ। ਨਿਕਲੇ ਜਵਾਨੀ ਬਾਹਰ ਚਿੱਟੇ ਦੇ ਸੈਲਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ।
ਜੇ ਹੋਰ ਵੀ ਕਿਸੇ ਭੈਣ ਜਾਂ ਵੀਰ ਦੀ ਛੱਤ ਚੋ ਰਹੀ ਹੈ ਜਾਂ ਡਿੱਗਣ ਵਾਲੀ ਹੈ, ਸਾਨੂੰ ਬੇਝਿਜਕ ਕੰਟੈਕਟ ਕਰ ਸਕਦਾ ਹੈ ਤੇ ਸਾਨੂੰ ਸੇਵਾ ਦਾ ਮੌਕਾ ਦੇ ਸਕਦੇ ਹਨ। ਧੰਨਵਾਦ ਜੀ।